ਕੀ ਨਾਮ ਹੈ ਜੀ?
ਹਾਂਜੀ।
ਸਾਡੀ ਫਰਮ ਦਾ ਨਾਮ ਹੈ ਜੀ RC fashion knitwear. ਇੱਥੇ ਲੱਗੀ ਹੋਈ ਹੈ ਹੁਣ LRGMA ਦੀ PAU ਚ ਐਗਜ਼ੀਬਿਸ਼ਨ। ਇੱਥੇ ਬਹੁਤ ਵਧੀਆ ਰਿਸਪੌਂਸ ਹੈ ਕਸਟਮਰਸ ਦਾ, ਬੜੀ ਅੱਛੀ ਫੁੱਟਫਾਲ ਹੈ, ਬੜੇ ਅੱਛੇ ਸਭ ਨੂੰ ਰਿਸਪੌਂਸ ਦੇ ਨਾਲ ਮਿਲ ਰਹੀ ਹੈ। ਆਪਣੇ ਆਰਡਰਸ ਕਸਟਮਰ ਨੂੰ ਬਹੁਤ ਅੱਛੇ ਮਿਲ ਰਹੇ ਹੈ। ਅਸੀਂ ਇਹੀ ਗੌਰਮੈਂਟ ਨੂੰ ਵੀ ਇਹੀ ਅਸੀਂ ਵਧੀਆ ਉਹਨਾਂ ਨੂੰ ਕਹਿੰਦੇ ਹੀ, ਉਹਨਾਂ ਨੇ ਏਅਰਪੋਰਟ ਦਾ ਵੀ ਲਾਂਚਿੰਗ ਕੀਤੀ ਹੈ ਮੋਦੀ ਸਾਹਿਬ ਨੇ ਕੱਲ੍ਹ, ਉਹਦੇ ਨਾਲ ਵੀ ਕਸਟਮਰਸ ਦਾ ਕਾਫੀ ਇੱਧਰ ਹੁਣ ਧਿਆਨ ਲੁਧਿਆਣੇ ਵੱਲ ਜਾਏਗਾ।
ਜਿਹੜੇ ਟਰੈਵਲ ਕਰਨ ਤੋਂ ਕਤਰਾਉਂਦੇ ਸੀ?
ਹਾਂ, ਜਿਹੜੇ ਟਰੈਵਲਸ ਲਈ ਜਿਨ੍ਹਾਂ ਨੂੰ ਦਿੱਕਤ ਹੁੰਦੀ ਸੀ ਦਿੱਲੀ, 20 ਕਿਲੋਮੀਟਰਸ ਦਾ ਇਹਨਾਂ ਨੇ ਦਾਇਰਾ ਕਰਤਾ ਹੈ ਲੁਧਿਆਣੇ ਦਾ ਏਅਰਪੋਰਟ ਦਾ, ਜਿੱਥੋਂ ਵੀ ਆਉਣਗੇ।
ਤੁਸੀਂ ਹਰ ਸਾਲ visit ਕਰਦੇ ਹੋ, ਇੱਥੇ ਆਉਂਦੇ ਹੋ?
ਹਾਂਜੀ, ਹਰ ਸਾਲ ਜੀ।
ਤੇ ਜਿਹੜਾ ਸੱਤਵਾਂ ਐਡੀਸ਼ਨ ਹੈ, ਕੀ ਡਿਫਰੈਂਸ ਤੁਹਾਨੂੰ ਦੇਖਣ ਨੂੰ ਮਿਲਿਆ?
ਡਿਫਰੈਂਸ ਇਹ ਹੈ ਜੀ, ਇਹਨਾਂ ਨੇ ਐਤਕੀ ਬਹੁਤ ਅੱਛੀ ਆਪਣਾ ਬਣਾਇਆ ਹੋਇਆ ਹੈ, ਇਹਦੀ ਡੈਕੋਰੇਸ਼ਨ ਵਗੈਰਾ ਅੱਛੀ ਕੀਤੀ ਹੈ ਕਾਫੀ, ਇਹਨਾਂ ਨੇ ਅਪਡੇਸ਼ਨ ਕੀਤੀ ਹੈ ਆਪਣੇ ਇਹਦੇ ਚ। ਕਸਟਮਰ ਵੀ ਬਹੁਤ ਅਟਰੈਕਟ ਹੋ ਰਿਹਾ ਹੈ, ਹਰ ਇੱਕ ਜਾਣਾ ਖੁਸ਼ ਹੈ ਇੱਥੇ। ਹਰ ਇੱਕ ਮੈਨੂਫੈਕਚਰ ਜਿਹੜਾ ਇੱਥੇ ਹੈਗਾ ਹੈ, ਉਹ ਵੱਧ ਹੀ ਰਿਹਾ ਹੈ, ਉਹਨੂੰ ਬਹੁਤ ਅੱਛੀ ਰਿਸਪੌਂਸ ਮਿਲ ਰਹੀ ਹੈ।
ਤੁਸੀਂ ਹਰ ਸਾਲ visit ਕਰਦੇ ਹੋ?
ਤੇ ਮੈਂ ਚਾਹੁੰਦਾ ਸਾਰਿਆਂ ਨੂੰ ਕਿ ਅੱਛਾ ਇੱਥੇ ਸਾਰੇ ਆਪਣਾ ਆਉਣ ਤੇ ਆ ਕੇ ਆਪਣੀ ਇੱਥੇ ਪਰਚੇਜ਼ਿੰਗ ਕਰਨ, ਤਾਂ ਕਿ ਲੋਕਲ ਸਾਰਿਆਂ ਨੂੰ ਅੱਛਾ ਮਾਲ ਦੀ ਬੁਕਿੰਗ ਮਿਲੇ ਸਭ ਨੂੰ।